ਇਸ ਜਨਾਨੀ ਮਾਰੇ ਨੇ ਵਿਆਹ ਨਹੀਂ ਕਰਾਇਆ, ਵੀਹ ਸਾਲ ਤੱਕ ਜਵਾਕ ਪਾਲੇ। ਪੰਚਾਇਤ ਨੇ ਮੈਨੂੰ ਪੱਗ ਦਵਾਤੀ ਸੀਗੀ, ਪਰ ਮੇਰੇ ਜਿਉਂਦੇ ਜੀ ਮੈਨੂੰ ਛੱਡ ਕੇ ਇਹ ਵਿਧਵਾ ਬਣ ਕੇ ਪੈਨਸ਼ਨ ਮੰਗਦੀ ਆ ਸਰਕਾਰ ਤੋਂ।
ਇਹ ਬਹੁਤ ਜ਼ਿਆਦਾ ਉਹਨੂੰ ਤੰਗ ਕਰਦੀ, ਤੂੰ ਫਲਾਣੇ ਥਾਂ ਮਾੜਾ, ਤੂੰ ਫਲਾਣੇ ਥਾਂ ਮਾੜਾ। ਅਖੀਰ ਨੂੰ ਉਹ ਬੰਦਾ ਸਲਫਾਸ ਖਾ ਗਿਆ।
ਕੋਈ ਹੋਰ ਬੀਬੀ ਕੋਈ ਘਰੇ ਆਉਂਦੀ ਆ?
ਆਪਣੇ ਘਰੇ ਕੋਈ?
ਹੁਣ ਮੈਂ ਕੀ ਆਖਾਂ ਜੀ?
ਜੇ ਇਹ ਜਨਾਨੀ ਕਹਿੰਦੀ ਹੈ ਵੀ ਮੇਰੇ ਘਰ ਵਾਲੀ ਹੈ, ਤੇ ਵਿਧਵਾ ਦੀ ਪੈਨਸ਼ਨ ਕਾਹਤੋਂ ਲੈਂਦੀ ਹੈ? ਜਵਾਕ ਪੜ੍ਹਾਏ ਲਿਖਾਏ, ਕੁੜੀ ਦਾ ਵਿਆਹ ਕਰਿਆ, ਸੱਤ ਲੱਖ ਰੁਪਈਆ ਮੈਂ ਕੁੜੀ ਦੇ ਵਿਆਹ ਤੇ ਲਾਇਆ।
ਹੂੰ
ਫਿਰ ਮੈਂ ਮੁੰਡਾ ਆਪਣਾ ਮ- ਵੱਡਾ ਅਮਨਦੀਪ ਸਿੰਘ ਜੀ, ਸੱਤ ਲੱਖ ਰੁਪਈਆ ਲਾ ਕੇ ਸਾਢੇ ਸੱਤ ਦੋ ਬ- ਮੁੰਡੇ ਹੋਰ ਗਏ ਸੀ, ਮੈਂ ਸਿੰਗਾਪੁਰ ਭੇਜਿਆ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਆਪਣਾ?
ਬਲਤੇਜ ਸਿੰਘ ਜੀ।
ਬਲਤੇਜ ਸਿੰਘ ਜੀ, ਕੱਲ ਨਰੇਗਾ ਦਾ ਇਕੱਠ ਹੋਇਆ ਸੀ, ਉਹਦੇ ਵਿੱਚ ਸੁਖਜੀਤ ਕੌਰ ਨੂੰ ਜਿਹੜਾ ਉਹਨਾਂ ਨੇ ਮੇਟ ਰੱਖਣਾ ਪੰਚਾਇਤ ਨੇ ਹਾਜ਼ਰੀ ਲਾਉਣ ਦੇ ਲਈ, ਤੁਹਾਡੇ ਘਰ ਵਾਲੀ ਬੀਬੀ ਉੱਥੇ ਗਈ ਸੀਗੀ, ਠੀਕ ਆ?
ਹਾਂਜੀ।
ਉਹਨਾਂ ਨੇ ਬਲੇਮ ਲਾਏ ਕਿ ਆਖਰਕਾਰ ਮੇਰੇ ਘਰ ਵਾਲਾ ਸਾਨੂੰ ਤਾਂ ਕੋਈ ਖਰਚਾ ਨਹੀਂ ਦਿੰਦਾ ਤੇ ਸੁਖਜੀਤ ਕੌਰ ਦੇ ਨਾਲ ਉਹਦੇ ਨਜਾਇਜ਼ ਸੰਬੰਧ ਆ ਤੇ ਉਹਦੀ ਉਹ ਹਾਮੀ ਵੀ ਪੂਰਦਾ ਤੇ ਸਾਰਾ ਖਰਚਾ ਜਿਹੜਾ ਪੈਸਾ ਟਕਾ ਉਹਨੂੰ ਦਿੰਦਾ। ਕਿੰਨੀ ਕੁ ਸੱਚਾਈ ਹੈ ਇਹ ਗੱਲ?
ਸਾਰੇ ਜਸ ਜਲਾਸਰ ਸਰ ਝੂਠ ਹੈ।
ਹੂੰ
ਦੋ ਹਜ਼ਾਰ ਆਪਣਾ ਚਾਰ ਦੇ ਵਿੱਚ ਮੇਰੇ ਭਾਈ ਦੀ ਜੀ ਮੌਤ ਹੋ ਗਈ ਸੀ।
ਵੱਡੇ ਦੀ?
ਵੱਡੇ ਦੀ। ਉਹ ਵੀ ਇਸੇ ਤੋਂ ਤੰਗ ਹੋ ਗਏ।
ਹੂੰ
ਇਹ ਬਹੁਤ ਜ਼ਿਆਦਾ ਉਹਨੂੰ ਤੰਗ ਕਰਦੀ, ਤੂੰ ਫਲਾਣੇ ਥਾਂ ਮਾੜਾ, ਤੂੰ ਫਲਾਣੇ ਥਾਂ ਮਾੜਾ। ਅਖੀਰ ਨੂੰ ਉਹ ਬੰਦਾ ਸਲਫਾਸ ਖਾ ਗਿਆ। ਮੇਰਾ ਭਾਈ ਸੀ ਜਿਹੜਾ ਬੋਹੜ ਸਿੰਘ, ਸਲਫਾਸ ਖਾ ਗਿਆ।
ਹੂੰ
ਪਿੰਡ ਦੀ ਪੰਚਾਇਤ ਨੇ ਮੇਰੇ ਜੀ ਸਿਰ ਤੇ ਪੱਗ ਬੰਨੀ।
ਹੂੰ
ਮੈਂ ਆਪਣੇ ਪੱਗ ਬੰਨੀ, ਜਵਾਕ ਨਿੱਕੇ ਸੀ, ਜਵਾਕ ਪੜ੍ਹਾਏ ਲਿਖਾਏ, ਕੁੜੀ ਦਾ ਵਿਆਹ ਕਰਿਆ, ਸੱਤ ਲੱਖ ਰੁਪਈਆ ਮੈਂ ਕੁੜੀ ਦੇ ਵਿਆਹ ਤੇ ਲਾਇਆ।
ਹੂੰ ਹੂੰ ਹੂੰ
ਫਿਰ ਮੈਂ ਮੁੰਡਾ ਆਪਣਾ ਮ- ਵੱਡਾ ਅਮਨਦੀਪ ਸਿੰਘ ਜੀ, ਸੱਤ ਲੱਖ ਰੁਪਈਆ ਲਾ ਕੇ ਸਾਢੇ ਸੱਤ ਦੋ ਬ- ਮੁੰਡੇ ਹੋਰ ਗਏ ਸੀ, ਮੈਂ ਸਿੰਗਾਪੁਰ ਭੇਜਿਆ।
ਇੱਕ ਗੱਲ ਆਪਾਂ ਹੋਰ ਥੋੜੀ ਜਿਹੀ ਕਲੀਅਰ ਕਰ ਲਈਏ। ਤੁਹਾਨੂੰ ਇਹ ਗੱਲ ਦਾ ਪਤਾ ਲੱਗਿਆ ਵੀ ਸਲਫਾਸ ਤੁਹਾਡੇ ਭਾਈ ਨੇ ਖਾ ਲਈ, ਵੀ ਆਪਣੇ ਘਰ ਵਾਲੀ ਤੋਂ ਦੁਖੀ ਹੋ ਕੇ ਖਾ ਲਈ, ਉਦੋਂ ਬਾਅਦ ਤੁਸੀਂ ਕੋਈ ਕਾਰਵਾਈ ਨਹੀਂ ਕਰਵਾਈ ਫਿਰ ਉਹਦੇ?
ਹਾਂਜੀ, ਦੁਖੀ ਹੋ ਕੇ ਖਾਧੀ। ਨਹੀਂ ਕਰਵਾਈ ਜੀ, ਨਹੀਂ। ਅਸੀਂ ਆਖਿਆ ਨਿੱਕੇ ਨਿੱਕੇ ਬੱਚੇ ਆ ਜੀ, ਕੀ ਕਰਵਾਵਾਂ ਕਾਰਵਾਈ।
ਕਿੰਨੇ ਬੱਚੇ ਸੀ ਤੁਹਾਡੇ ਭਾਈ ਦੇ?
ਤਿੰਨ ਬੱਚੇ ਸੀ ਜੀ।
ਹੂੰ ਜੀ।
ਤਿੰਨ ਬੱਚੇ ਸੀ ਮੁੰਡੇ ਨੂੰ ਮੈਂ ਜੀ ਆਪਣਾ ਸਿੰਗਾਪੁਰ ਭੇਜਿਆ, ਸੱਤ ਲੱਖ ਰੁਪਈਆ ਲਾ ਕੇ ਸ- ਲਾ ਕੇ ਤੇ ਉਹ ਸਾਲ ਦੇ ਵਿੱਚ ਸਾ ਠੱਗੀ ਵੱਜ ਗਈ ਸਾਡੇ ਨਾਲ।
ਹੂੰ ਹੂੰ
ਸਾਲ ਦੇ ਵਿੱਚ ਉਹ ਤਿੰਨੇ ਬੱਚੇ ਮੁੜੇ। ਫੇਰ ਜੀ ਢਾਈ ਲੱਖ ਰੁਪਈਆ ਲਾ ਕੇ ਮੈਂ ਉਹਨੂੰ ਕੁਵੈਤ ਭੇਜਿਆ।
ਹੂੰ
ਉਦੋਂ ਬਾਅਦ ਚ ਵਿੱਚ ਕਰੋਨਾ ਆ ਗਈ, ਉਹ ਮੁੜਿਆ ਆਇਆ, ਡੂਢ ਲੱਖ ਲਾ ਕੇ ਫੇਰ ਮੈਂ ਭੇਜਿਆ ਉਹਨੂੰ।
ਹੂੰ
ਮੇਰੇ ਜੁੰਮੇ ਜੀ ਵੀਹ ਲੱਖ ਰੁਪਈਆ ਹੋ ਗਿਆ। ਜਦੋਂ ਇਹਦਾ ਮੁੰਡਾ ਪੈਸੇ ਕਮਾਉਣ ਲੱਗ ਗਿਆ ਤੇ ਮੇਰੇ ਲੱਤ ਮਾਰਤੀ, ਮੈਨੂੰ ਕਹਿੰਦੀ ਪੈਸੇ ਤੂੰ ਲਾਉਣੇ ਸਾਰੇ।
ਹੂੰ
ਮੈਂ ਅੱਜ ਤੱਕ ਬਾਈ ਜੀ ਪੈਸੇ ਲਾਈ ਜਾਂਦਾ ਭੋਰਾ ਭੋਰਾ, ਕਿਸੇ ਪਿੰਡ ਨੂੰ ਪੁੱਛ ਲਓ, ਦਿਨ ਰਾਤ ਮੈਂ ਕਮਾਈ ਕਰਦਾ, ਮਿਹਨਤ ਕਰਦਾ।
ਹੂੰ
ਮੇਰੇ ਪਿੰਡ ਦੇ ਕਿਸੇ ਬੰਦੇ ਨੂੰ ਪੁੱਛ ਲਓ। ਇੱਥੇ ਨਰੇਗਾ ਵਾਲੀਆਂ ਬੀਬੀਆਂ ਘਰੇ ਆ ਕੇ ਜਿਹੜੀਆਂ ਉਹ ਕਹਿੰਦੀਆਂ ਵੀ ਤੂੰ ਆਹ ਗੱਲ ਬੋਲ, ਸੁਖਜੀਤ ਕੌਰ ਨੂੰ ਨਾ ਤਾਂ ਮੈਂ ਰੱਖਣ ਤੇ ਨਾ ਮੈਂ ਹਟਾਉਣ ਚ।
ਹੂੰ
ਇਹ ਜਿਹੜੀਆਂ ਨਰੇਗਾ ਵਾਲੀਆਂ ਬੀਬੀਆਂ ਸੀ, ਕੁਝ ਵਿੱਚੋਂ ਕਹਿੰਦੀਆਂ ਸੀ ਜਿਹੜੀ ਸਵਰਨਜੀਤ ਹੈ ਵੀ ਇਹ ਪੈਸੇ ਖਾਂਦੀ ਹੈ, ਵੀ ਹਾਜ਼ਰੀਆਂ ਗਲਤ ਲਾਉਂਦੀ ਹੈ, ਮੈਥੋਂ ਵੀ ਦੋ ਹਜ਼ਾਰ ਕਢਾਇਆ, ਮੈਥੋਂ ਵੀ ਦੋ ਹਜ਼ਾਰ ਕਢਾਇਆ।
ਹੂੰ ਹੂੰ ਹੂੰ
ਉਹਨਾਂ ਨੂੰ ਇਹ ਪੰਚਾਇਤ ਕੋਲੇ ਗਈ ਗੱਲ ਜਾਵੜੀ।
ਹੂੰ
ਜਿਹੜੀ ਦੂਜੀ ਸੀ ਆਪਣਾ ਸੀਰੀ ਬਾਈ ਦੀ ਜਿਹੜੀ, ਉਹਨਾਂ ਨੇ ਬਾਈ ਜੀ ਸੈਕਟਰੀ ਦੇ ਇੱਥੇ ਸਾਡੇ ਸੂਬਾ ਖਾਨ ਦੇ ਕੰਮ ਚੱਲਦਾ ਸੀ, ਉੱਥੇ ਦਾੜੀ ਪੱਟਣ ਤੱਕ ਗਈਆਂ ਸੈਕਟਰੀ ਦੀਆਂ।
ਹੂੰ ਹੂੰ
ਉਹ ਫਿਰ ਸਾਰਾ ਕੁਝ ਉਹਨਾਂ ਨੇ ਪੰਚਾਇਤ ਨੇ ਸੈਕਟਰੀ ਨੇ ਸਭ ਕੁਛ ਉਠਾਤਾ। ਜਿਹੜੀ ਸੁਖਜੀਤ ਕੌਰ ਹੈ, ਇਸੇ ਨੇ ਹੀ ਕੰਮ ਚਲਾਇਆ ਸੀ, ਇਸੇ ਨੇ ਸਭ ਦੇ ਕਾਰਡ ਬਣਾਏ ਸੀ।
ਹੂੰ ਹੂੰ
ਤੇ ਉਹਨਾਂ ਨੇ ਇਸੇ ਨੂੰ, ਉਹਦੀ ਨੂੰਹ ਨੂੰ ਰੱਖਿਆ, ਉਹਨੂੰ ਨਹੀਂ ਰੱਖਿਆ, ਸੁਖਜੀਤ ਨੂੰ ਨਹੀਂ ਰੱਖਿਆ ਗਾ। ਉਹਦੀ ਨੂੰਹ ਬਾਰਾਂ ਪੜ੍ਹੀ ਹੈ, ਉਹਨੂੰ ਰੱਖਿਆ।
ਉਹਨੂੰ ਰੱਖਿਆ। ਅਸਲ 'ਚ ਜਿਸ ਬੀਬੀ ਦਾ ਨਾਮ ਲੈਂਦੇ ਆ ਉਹਨੂੰ ਨਹੀਂ ਰੱਖਿਆ ਗਿਆ, ਉਹਦੀ ਜਿਹੜੀ ਨੂੰਹ ਆ ਉਹਨੂੰ ਰੱਖਿਆ ਗਿਆ। ਬਲਤੇਜ ਸਿੰਘ ਜੀ, ਜਦੋਂ ਤੁਹਾਡੇ ਭਾਈ ਦੀ ਮੌਤ ਹੁੰਦੀ ਆ, ਉਹਦੇ ਦੋ ਮੁੰਡੇ ਸੀ, ਇੱਕ ਬੱਚੀ ਸੀ, ਹਨਾ, ਤਿੰਨ ਸੀਗੇ, ਉਹਨਾਂ ਦੀ ਉਮਰ ਉਦੋਂ ਕਿੰਨੀ ਕੁ ਸੀਗੀ?
ਹਾਂਜੀ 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 ਉਹਨਾਂ ਦੀ ਉਮਰ ਜੀ ਤਿੰਨਾਂ ਦੀ ਦਸ ਸਾਲ ਤੋਂ ਛੋਟੀ ਸੀ।
ਤੇ ਉਸ ਤੋਂ ਬਾਅਦ ਜਦੋਂ ਤੁਹਾਡੇ ਸਿਰ ਪੱਗ ਰੱਖੀ, ਪਿੰਡ ਦੀ ਪੰਚਾਇਤ ਨੇ ਕਿਹਾ ਵੀ ਭਾਈ ਪੱਗ ਰੱਖ ਲਓ, ਚਲੋ ਆਪਣੇ ਜੋ ਰਿਵਾਜ ਚੱਲ ਰਿਹਾ ਹਨਾ, ਉਸ ਤੋਂ ਬਾਅਦ ਤੁਸੀਂ ਬੱਚਿਆਂ ਦੀ ਸਾਂਭ ਸੰਭਾਲ ਕਿੰਨਾ ਟਾਈਮ ਕੀਤੀ, ਕਿੰਨੀ ਉਮਰ ਤੱਕ?
ਹਾਂਜੀ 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 ਘੱਟੋ ਘੱਟ ਮੈਂ ਜੀ ਵੀਹ ਸਾਲ ਵੀਹ ਸਾਲ ਹੋ ਗਏ ਮੈਂ ਇਹਨਾਂ ਦੀ ਪਰਵਰਿਸ਼ ਕਰੀ ਪੂਰਾ, ਪੜ੍ਹਾਏ ਲਿਖਾਏ।
ਜੀ ਹੂੰ
ਮੈਂ ਆਖਿਆ ਵੀ ਜਿੰਨਾ ਪੜ੍ਹਨਾ ਪੜ੍ਹ ਲਓ, ਜੇ ਮੇਰੇ ਵੱਸ 'ਚ ਰਹਿੰਦੀ ਗੱਲ ਇਹ ਅੱਡ ਹੋ ਗਈ ਨਹੀਂ, ਮੈਂ ਅੱਜ ਨੂੰ ਮੁੰਡੇ ਕੈਨੇਡਾ ਸੈਟਲ ਕਰ ਦੇਣੇ ਸੀ।
ਹੂੰ ਜਾਣੀ ਕਿ ਜਦੋਂ ਉਹ ਕਮਾਉਣ ਵਾਲੇ ਹੋ ਗਏ, ਪੜ੍ਹ ਗਏ ਲਿਖ ਕੇ, ਉਸ ਤੋਂ ਬਾਅਦ ਅੱਡ ਹੋ ਗਿਆ ਕੰਮ।
ਅੱਡ ਹੋ ਗਏ ਜੀ, ਅੱਡ ਹੋ ਗਏ।
ਤੁਹਾਡੇ ਵੀ ਬੱਚੇ ਹੋਏ ਇਹਨਾਂ ਦੇ ਪੇਟੋਂ?
ਮੇਰੇ ਮੇਰੇ ਇੱਕ ਜੀ ਗੁੱਡੀ ਹੈ, ਗੁੱਡੀ ਹੈ, ਹਾਂਜੀ।
ਜੀ, ਉਹ ਕਿੱਥੇ ਰਹਿੰਦੀ ਹੈ ਗੁੱਡੀ ਤੁਹਾਡੀ?
ਉਹ ਆਪਣੀ ਮਾਂ ਦੇ ਨਾਲ ਰਹਿੰਦੀ ਹੈ, ਨਹੀਂ ਰਹਿੰਦੀ ਜੀ ਮੇਰੇ ਨਾਲ।
ਤੁਹਾਡੇ ਨਾਲ ਨਹੀਂ ਰਹਿੰਦੀ। ਤੁਸੀਂ ਹੁਣ ਇਸ ਘਰ ਦੇ ਵਿੱਚ ਇਕੱਲੇ ਰਹਿੰਦੇ
ਮੈਂ ਤੇ ਮੇਰਾ ਬਾਪੂ ਰਹਿੰਦੇ ਆ ਜੀ।
ਜੀ?
ਹਾਂਜੀ।
ਦੇਖੋ, ਇਹ ਅਸਲ ਦੇ ਵਿੱਚ ਵੱਡੇ ਬਲੇਮ ਲੱਗੇ ਸੀ। ਸੋਚਣ ਦੇ ਵਿੱਚ ਤਾਂ ਇਹ ਗੱਲ ਸੀਗੀ ਵੀ ਆਖਰਕਾਰ ਨਰੇਗਾ ਦੇ ਇੱਕ ਸੌ ਚਾਲੀ ਜਿਹੜੇ ਮਜ਼ਦੂਰ ਆ, ਉਹਨਾਂ ਦੀ ਉਹੀ ਉਹਨਾਂ ਨੇ ਕਮਾਉਣਾ ਖਾਣਾ, ਉਹਨਾਂ ਦੀ ਇੱਕ ਇਹ ਕਹਿ ਲਈਏ ਰੁਜ਼ਗਾਰ ਸੀ ਜਿਹੜਾ ਦਾਅ ਤੇ ਲੱਗਿਆ। ਪਰ ਕੱਲ ਇਹ ਗੱਲਾਂ ਹੋਈਆਂ ਸੀ ਵੀ ਉਹਨਾਂ ਦਾ ਰੁਜ਼ਗਾਰ ਆ ਜਿਹੜਾ ਦਾਅ ਤੇ ਤਾਂ ਲੱਗਿਆ ਕਿਉਂਕਿ ਸੁਖਜੀਤ ਕੌਰ ਦੀ ਇੰਟਰਫੇਅਰ ਆ, ਉਹਨੂੰ ਮੇਟ ਰੱਖਣਾ ਚਾਹੁੰਦੇ ਆ ਤੇ ਉਹਦੀ ਸਪੋਰਟ ਦੇ ਵਿੱਚ ਜਿਹੜਾ ਹੈਗਾ ਬਲਤੇਜ ਸਿੰਘ ਉੱਤਰਦਾ ਤੇ ਨਾਲ ਪੰਚਾਇਤ ਵੀ ਹਾਮੀ ਆ ਜਿਹੜੀ ਭਰਦੀ ਆ। ਪਰ ਹੁਣ ਜਿਹੜਾ ਦੂਜਾ ਪੱਖ ਆ ਉਹਦਾ ਸ਼ੀਸ਼ਾ ਕੁਛ ਇਸ ਤਰ੍ਹਾਂ ਦਾ ਕਿ ਜਿਹੜੇ ਘਰ ਦੇ ਵਿੱਚ ਮੈਂ ਖੜਾ, ਇਹ ਬਲਤੇਜ ਸਿੰਘ ਦਾ ਘਰ ਹੈ। ਇੱਥੇ ਇਹਨਾਂ ਦੇ ਇਹ ਤੇ ਇਹਨਾਂ ਦੇ ਫਾਦਰ ਜਿਹੜੇ ਹੈਗੇ ਆ, ਕਿੰਨੀ ਉਮਰ ਆ ਫਾਦਰ ਦੀ ਹੋਈ?
ਫਾਦਰ ਦੀ ਨੱਬੇ ਸਾਲ ਦੀ ਉਮਰ ਹੋ ਗਈ।
ਨੱਬੇ ਸਾਲ ਦੀ।
ਹਾਂਜੀ।
ਇਹ ਦੋਨੋਂ ਜਾਣੇ ਇੱਥੇ ਰਹਿੰਦੇ ਨੇਗੇ, ਠੀਕ ਆ। ਹੁਣ ਵੀਹ ਸਾਲ ਇਹ ਕਹਿੰਦਾ ਵੀ ਬੱਚਿਆਂ ਦੀ ਪਰਵਰਿਸ਼ ਕੀਤੀ ਆ, ਪਰ ਲੱਗਦਾ ਵੀ ਜੇ ਕੋਈ ਉਹੋ ਜਿਹੀ ਗੱਲ ਹੁੰਦੀ ਤਾਂ ਤੁਸੀਂ ਫਿਰ ਵਿਆਹ ਵੀ ਕਰਵਾ ਲੈਂਦੇ।
ਹਾਂ ਸਰ, ਮੈਂ ਵਿਆਹ ਕਰਵਾ ਸਕਦਾ। ਮੈਨੂੰ ਅੱਜ ਵੀ ਲੋਕੀ ਕਹਿੰਦੇ ਤੂੰ ਵਿਆਹ ਕਰਾ ਲਾ, ਆਪ ਰੋਟੀ ਕਿਉਂ ਲਾਉਣਾ ਯਾਰ? ਮੈਂ ਕਿਹਾ ਨਹੀਂ ਯਾਰ, ਗੁੱਡੀ ਬਰਾਬਰ ਦੀ ਹੈ।
ਹੂੰ
ਚਲੋ ਜੋ ਕੁਛ ਮੈਂ ਤਾਂ ਹਜੇ ਵੀ ਇਹਨੇ ਸਾਡੇ ਜੇ ਸਮਝੂ ਮਾੜੀ ਮੋਟੀ ਇਹਨੂੰ ਅਕਲ ਆ ਜਾਊਗੀ ਤਾਂ ਸਾਡੇ ਗਾਂ ਜਵਾਕ ਵਿਆਹੇ ਜਾਣਗੇ।
ਹੂੰ
ਜਿਹੜਾ ਸਾਡਾ ਭਾਈ ਹੈ ਗੁਰਤੇਜ ਸਿੰਘ ਹੈ ਜੀ।
ਹਾਂ, ਮੈਂ ਉਹ ਵੀ ਤੁਹਾਨੂੰ ਸਵਾਲ ਕਰ ਲਾਂ।
ਹਾਂਜੀ
ਤੁਹਾਡੀ ਜਿਹੜੀ ਉਸ ਭਰਾ ਤੁਹਾਡਾ ਉਹਦੇ ਘਰੋਂ ਆ, ਉਹ ਵੀ ਕੱਲ ਬੋਲੇ ਸੀ ਵੀ ਸਾਨੂੰ ਧਮਕੀਆਂ ਦਵਾਉਂਦਾ, ਸਾਨੂੰ ਮਾਰਨ ਕੁੱਟਣ ਤੱਕ ਆਉਂਦਾ ਤੇ ਸਾਨੂੰ ਜਿਹੜਾ ਇਹਨਾਂ ਨੂੰ ਵੀ ਘਰੋਂ ਵੱਖ ਕਰਕੇ ਰੱਖਿਆ ਹੋਇਆ, ਸਾਡੇ ਨਾਲ ਪੂਰੀ ਜ਼ਬਰਦਸਤੀ ਕਰਦਾ ਬਲਤੇਜ ਸਿੰਘ।
ਹਾਂਜੀ। ਨਹੀਂ ਸਰ, ਸਾਡੇ ਘਰ ਦੇ ਵਿੱਚ ਸਰ ਅੱਗ ਪਾਉਣ ਵਾਲਾ ਗੁਰਤੇਜ ਸਿੰਘ ਜਿਹੜਾ ਤੇਜਾ ਉਹਦੇ ਘਰੋਂ ਆ, ਉਹ ਦੋਵੇਂ ਜਣੇ ਸਾਡੇ ਉਹਨਾਂ ਨੇ ਕਰਿਆ, ਉਹਨਾਂ ਨੇ ਆਪਦੇ ਘਰੇ ਸੱਦ ਕੇ ਕੱਲ੍ਹ ਸਾਰੀ ਮੀਟਿੰਗ ਕਰੀ ਹੈ।
ਹੂੰ ਹੂੰ
ਉਸ ਬੰਦੇ ਨੂੰ ਜੀ ਮੈਂ ਚਿੱਟਾ ਪੀਂਦਾ ਸੀ ਉਹ, ਆਹ ਬੰਦੇ ਸਾਰੇ ਖੜੇ, ਡੀਐਮਸੀ ਦੇ ਵਿੱਚ ਦੋ ਲੱਖ ਰੁਪਈਆ ਲਾ ਕੇ ਮੈਂ ਉਹਦਾ ਇਲਾਜ ਕਰਵਾਇਆ ਉਸ ਬੰਦੇ ਦਾ।
ਹੂੰ ਪੀਂਦਾ ਸੀ ਚਿੱਟਾ ਜੀ ਉਹ?
ਹਾਂਜੀ।
ਤੁਸੀਂ ਨਾਲ ਗਏ ਹੋ ਡੀਐਮਸੀ ਦੇ ਵਿੱਚ ਉੱਥੇ?
ਗਏ ਆ ਜੀ, ਗਏ ਇਲਾਜ ਕਰਾਉਣ, ਹਾਂਜੀ।
ਹਾਂਜੀ ਜੀ। ਹੁਣ ਇਹ ਨਾਲ ਪਿੰਡ ਦੇ ਲੋਕ ਖੜੇ, ਇਹ ਵੀ ਹਾਮੀ ਭਰਦੇ ਆ, ਉੱਥੇ ਤੁਸੀਂ ਖਰਚੇ ਆ ਪੈਸੇ?
ਉੱਥੇ ਬਾਈ ਜੀ ਕੋਈ ਪੈਸੇ ਤਾਂ ਕਹਿੰਦਾ ਮੈਂ ਹੀ ਖਰਚਣੇ, ਉਹ ਤਾਂ ਪੰਜ ਰੁਪਈਏ ਨਹੀਂ ਮੰਗਵੇਂ ਦਿੰਦਾ ਸੀ ਕੋਈ ਬੰਦੇ ਨੂੰ।
ਹੂੰ ਹੂੰ
ਅੱਜ ਵੀ ਇਹ ਬੰਦਾ ਹਟਿਆ ਨਹੀਂਗਾ ਕੰਮ ਦੇ ਵਿੱਚੋਂ। ਇਹਦੇ ਜੋ ਘਰ ਵਾਲੀ ਹੈ ਉਹ ਦੇਸੀ ਸ਼ਰਾਬ ਕੱਢ ਕੇ ਵੇਚਦੀ ਹੈ।
ਹੂੰ ਜੀ।
ਦੇਸੀ ਸ਼ਰਾਬ ਕੱਢ ਕੇ ਵੇਚਦੀ ਹੈ।
ਹੂੰ।
ਤੇ ਮੇਰੇ ਪਤਾ ਲੱਗਦਾ ਇਹ ਚਿੱਟਾ ਵੇਚਣੋਂ ਵੀ ਨਹੀਂ ਹਟੇ ਹੁਣ ਇਹ। ਤੇ ਮੈਂ ਅ- ਜਦੋਂ ਇੱਕ ਵਾਰੀ ਇਹ ਮੇਰੇ ਘਰੇ ਆ ਕੇ, ਜਦੋਂ ਮੈਂ ਦੋ ਤਿੰਨ ਵਾਰ ਰੋਕੇ, ਘਰੇ ਆ ਕੇ ਮੇਰੇ ਸੱਟਾਂ ਮਾਰ ਕੇ ਗਏ। ਹੁਣ ਵੀ ਮੇਰੇ ਇੱਕ ਨੇ ਕੰਪਲੇਂਟ ਕਰੀ ਵੀ ਥਾਣੇ ਦੇ ਸਮਾਲਸਰ ਪਰਸੋਂ ਪਰਸੋਂ ਮੇਰੇ ਘਰੇ ਆ ਕੇ ਵੀ ਇਹ ਸੱਟਾਂ ਮਾਰਨ ਆਏ ਸੀ ਮੇਰੇ। ਇਹ ਤੇ ਮੇਰੀ ਜਨਾਨੀ ਹੈ ਜਿਹੜੀ ਇਹ ਕਹਿੰਦੀ ਹੈ, ਇਹ ਮੈਨੂੰ ਕਹਿੰਦੇ ਵੀ ਇਹ ਮਰ ਜੇ ਤੇ ਅਸੀਂ ਜਿਹੜਾ ਇਹਦਾ ਕ- ਕੰਮਕਾਰ ਹੈ ਸਾਰਾ ਵੀ ਅਸੀਂ ਇਹਦਾ ਸਾਂਭ ਲਈਏ ਹੁਣ। ਪਰ ਮੈਂ ਜਿੰਨਾ ਚਿਰ ਜਿਉਂਦਾ, ਮੈਂ ਇਹ ਆ ਵੀ ਕਸਮ ਖਾਧੀ ਵੀ ਹੈ ਮੇਰੀ ਵੀ ਇਹਨੇ ਮੈਨੂੰ ਬਹੁਤ ਐਵੇਂ ਭੰਡੀ ਪ੍ਰਚਾਰ ਕਰਿਆ, ਜਿੰਨਾ ਚਿਰ ਜਿਉਂਦਾ ਮੈਂ ਉਹਨੂੰ ਸਭ ਕੁਝ ਬਾਹਰ ਗੁਰਦੁਆਰੇ ਨੂੰ ਦੇ ਕੇ ਜਾਊਂਗਾ। ਇਹਨੇ ਐਵੇਂ ਨਜਾਇਜ਼ ਉਹ ਸੁਰਜੀਤ ਨਾਲ ਮੇਰੇ ਐਵੇਂ ਨਜਾਇਜ਼ ਸੰਬੰਧ ਬਣਾਈ ਜਾਂਦੀ ਹੈ।
ਅੱਛਾ, ਇਹ ਐਂ ਕਹਿੰਦੇ ਵੀ ਇਹ ਕੰਧ ਵੀ ਤਾਂ ਕੱਢੀ, ਮੈਨੂੰ ਬੀਬੀ ਕਹਿੰਦੀ ਸਾਈਡ ਤੇ ਵੀ ਤਾਂ ਕਰਕੇ ਬਿਠਾ ਦਿੱਤਾ ਗਿਆ। ਜਿਹੜੀ ਉਹ ਸੁਖਜੀਤ ਕੌਰ ਆ, ਉਹ ਅਸਲ ਦੇ ਵਿੱਚ ਬਲਤੇਜ ਸਿੰਘ ਨੂੰ ਘਰੇ ਮਿਲਣ ਦੇ ਵਾਸਤੇ।
ਮੇਰੇ ਬਾਪੂ ਜੀ ਅੱਜ ਘਰੇ ਆ ਬੈਠੇ ਆਵੇ, ਮੇਰੇ ਬਾਪੂ ਜੀ ਚੱਤੋ ਪੈਰ ਘਰੇ ਹੁੰਦੇ ਆ। ਇਹ ਕਹਿੰਦੇ ਮੇਰਾ ਭਾਈ ਕਹਿੰਦਾ ਸੀ, ਗੁਰਤੇਜ ਸਿੰਘ ਕਹਿੰਦਾ ਵੀ ਘਰੇ ਆਉਂਦੀ ਹੈ, ਮੇਰੇ ਬਾਪੂ ਤੋਂ ਪੁੱਛਿਆ ਜਾਵੇ।
ਜੀ।
ਚੱਤੋ ਪੈਰ ਬਾਪੂ ਜੀ ਘਰੇ ਬੈਠੇ ਆ, ਮੈਂ ਕੰਮ ਕਾਰ ਕਰਦਾ ਖੇਤੀ ਦਾ, ਸਾਰੀ ਦਿਹਾੜੀ ਇੱਕ ਮਿੰਟ ਨਹੀਂ ਘਰੋਂ ਬਾਹਰ ਜਾਂਦੇਗੇ।
ਜੀ।
ਜਾਂ ਕੌਣ ਜੀ?
ਕੋਈ ਨਸ਼ਾ ਵੀ ਕਰਦੇ ਹੋ ਕਿ ਨਹੀਂ? ਤੁਸੀਂ।
ਨਹੀਂ ਜੀ, ਸਾਰਾ ਮੈਂ ਮੈਂ ਨਹੀਂ ਨਸ਼ਾ ਕਰਦਾ, ਮਾੜੀ ਮੋਟੀ ਸ਼ਰਾਬ ਪੀ ਲਈਦੀ ਹੈ।
ਜੀ ਜੀ।
ਹਾਂਜੀ ਹਾਂਜੀ, ਕੋਈ ਨਸ਼ਾ ਨਹੀਂ ਕਰਦੇ ਗੇ ਜੀ।
ਜੀ।
ਪਿੰਡ ਦੇ ਵਿੱਚੋਂ ਪੁੱਛ ਕੇ ਵੇਖੋ ਜੀ ਮੇਰੇ ਕੰਮ ਉਰੇ, ਦਿਨ ਰਾਤ ਮੈਂ ਮਿਹਨਤ ਕਰਦਾ, ਪਰ ਇਹਨਾਂ ਨੇ ਮੈਨੂੰ ਘੱਟੋ ਘੱਟ ਇੱਕ ਵਾਰ ਜੀ, ਮੈਂ ਚਲੋ ਦਾਰੂ ਮਾੜੀ ਮੋਟੀ ਬਣਾ ਲੈਂਦੇ ਸੀ, ਇਹਨਾਂ ਨੇ ਇੱਕ ਵਾਰ ਮੇਰੀ ਦਾਰੂ ਫੜਾ ਕੇ ਮੈਨੂੰ ਜੇਲ੍ਹ ਵੀ ਕਰਾਈ ਇਹਨਾਂ ਨੇ।
ਜੀ।
ਜੇਲ੍ਹ ਵੀ ਇਹਨੇ ਮੈਨੂੰ ਕਰਾਈ ਸੀ। ਚਲੋ ਮੈਂ ਉਹ ਵੀ ਕੰਮ ਛੱਡ ਗਿਆ, ਮੈਂ ਕਿਹਾ ਚਲੋ ਆਪਣੀ ਠੇਕੇ ਤੋਂ ਪੀ ਪੂ ਲਿਆ ਕਰਾਂਗੇ ਮਾੜੀ ਮੋਟੀ, ਕੋਈ ਇਹਨਾਂ ਤੋਂ ਮੈਂ ਡਰਦਾ ਹੀ। ਮੈਂ ਕਿਹਾ ਛੱਡੋ ਪਰੇ, ਕਿਤੇ ਫੇਰ ਕਰਨਗੇ ਇਹ। ਇਹਨਾਂ ਨੇ ਬਹੁਤ ਮੇਰੇ ਤੇ ਐਕਸ਼ਨ ਕੀਤੇ ਬਹੁਤ, ਅਖੀਰ ਨੂੰ ਹੰਭ ਕੇ ਇਹ ਬੈਠੀ ਹੈ।
ਹੂੰ।
ਸਾਰਾ ਕਸੂਰ ਇਹਦਾ, ਪਿੰਡ ਦੇ ਵਿੱਚੋਂ ਭਲਾ ਪੁੱਛ ਲਿਓ।
ਅੱਛਾ, ਜਿਹੜੇ ਨਰੇਗਾ ਵਾਲੀਆਂ ਬੀਬੀਆਂ ਉੱਥੇ ਬੋਲ ਰਹੀਆਂ ਸੀ ਵੀ ਅਸੀਂ ਤਾਂ ਐਂ ਕਰਕੇ ਲੱਗੇ ਰਵਾਂਗੇ ਜਾਂ ਸਾਡਾ ਕੰਮ ਸੈੱਟ ਚੱਲੀ ਜਾਂਦਾ ਹਨਾ, ਪੂਰਾ ਪਿੰਡ ਇਕੱਠਾ ਸੀ। ਮੈਂ ਇਹ ਕਹਿ ਸਕਦਾ ਵੀ ਜਿੰਨੇ ਨਰੇਗਾ ਵਾਲੇ ਸੀ ਉਹ ਸਾਰੇ ਉੱਥੇ ਇਕੱਠੇ ਸੀ, ਜਾਂ ਉਹ ਇੱਕ ਟੀਮ ਸੀ ਜਾਂ ਦੋ, ਕਿੰਨੀਆਂ ਵੀ ਪਾਰਟੀਆਂ ਤੁਹਾਡੇ ਪਿੰਡ ਦੇ ਵਿੱਚ, ਉਹਨਾਂ ਨੇ ਵੀ ਸਾਰੇ ਇੰਨੇ ਇਕੱਠ ਨੇ ਕਿਹਾ ਵੀ ਹਾਂ ਬਲਤੇਜ ਸਿੰਘ ਹੀ ਇੱਕ ਜ਼ਿਮੀਂਦਾਰ ਭਰਾ ਰਲਿਆ, ਉਹ ਬੀਬੀ ਬੋਲੀ ਜਿਹਦੇ ਸੱਤ ਕੁੜੀਆਂ, ਵੀ ਉਹ ਇਹ ਸਾਰਾ ਕੁਝ ਕਰ ਰਿਹਾ। ਉਹਨਾਂ ਨਾਲ ਵੀ ਕੋਈ ਖੁੰਦਕਬਾਜੀ ਆ ਤੁਹਾਡੀ?
ਨਾ ਜੀ, ਮੇਰੀ ਕੋਈ ਖੁੰਦਕਬਾਜੀ ਨਹੀਂ ਜੀ, ਮੇਰੀ ਕਿਸੇ ਨਾਲ ਕੋਈ ਖੁੰਦਕਬਾਜੀ ਨਹੀਂ ਗੀ। ਸਾਰਾ ਬਲੇਮ ਜਾਣ ਕੇ ਲਾਉਂਦੇ, ਝੂਠ ਲਾਉਂਦੇ ਆ ਇਹ, ਸਾਰਾ ਝੂਠ ਲਾਉਂਦੇ।
ਹੂੰ।
ਤੁਸੀਂ ਗੱਲ ਮੇਜਰ ਸਿੰਘ ਸਰਪੰਚ ਬੈਠੇ ਸੀ, ਉਹਨਾਂ ਤੋਂ ਪੁੱਛ ਲੈਂਦੇ।
ਜੀ।
ਕਿਸੇ ਤੋਂ ਮਰਜ਼ੀ ਪੁੱਛ ਲੈਂਦੇ।
ਜੀ।
ਆਹ ਬੰਦੇ ਬੈਠੇ ਇਹਨਾਂ ਤੋਂ, ਆਹ ਇੱਥੇ ਬੈਠੇ ਇਹਨਾਂ ਤੋਂ ਪੁੱਛ ਲਓ।
ਜੀ।
ਹਾਂਜੀ, ਆਹ ਮੇਰੇ ਬਾਪੂ ਜੀ ਆ ਜੇ ਕਹਿੰਦੇ ਨਾ ਘਰੇ ਆਉਂਦੀ, ਇਹਨੂੰ ਪੁੱਛ ਲਓ ਸਾਡੇ ਘਰੇ ਕੌਣ।
ਇਹ ਬਜ਼ੁਰਗ ਖੜੇ ਨੇ, ਬਾਪੂ ਜੀ ਖੜੇ ਨੇ ਬਲਤੇਜ ਸਿੰਘ ਦੇ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ?
ਸਰਜੀਤ ਹੈ ਜੀ।
ਅੱਛਾ, ਜਿਹੜੀ ਗੱਲਬਾਤ ਤੁਹਾਡੇ ਬੇਟੇ ਬਾਰੇ ਕਹਿੰਦੇ ਆ, ਕੋਈ ਹੋਰ ਬੀਬੀ ਕੋਈ ਘਰੇ ਆਉਂਦੀ ਆ?
ਆਪਣੇ ਘਰੇ ਕੋਈ?
ਹੁਣ ਮੈਂ ਕੀ ਆਖਾਂ ਜੀ?
ਹੂੰ।
ਝੂਠ ਦਾ ਸੱਚ ਹੈ ਤੇ ਸੱਚ ਦਾ ਝੂਠ ਹੈ।
ਇਹ ਬਣਾਇਆ ਜਾ ਰਿਹਾ।
ਹੁਣ ਬਣਾਉਂਦਾ ਵੀ ਜਿਹੜਾ ਸੱਚ ਹੈ ਉਹਦਾ ਝੂਠ ਹੈ, ਜਿਹੜਾ ਝੂਠ ਹੈ ਉਹ ਸੱਚ ਹੈ।
ਹੂੰ। ਵੇਖੋ, ਸਿਆਣੇ ਬਜ਼ੁਰਗਾਂ ਨੇ ਸਿਆਣੀ ਗੱਲ ਹੀ ਕਰਨੀ ਹੁੰਦੀ ਹੈ, ਪਰ ਇੱਕ ਚੀਜ਼ ਤਾਂ ਇਹ ਜ਼ਰੂਰ ਦੇਖਣੀ ਪਊ ਕਿ ਇਹ ਅ, ਪਿਓ ਪੁੱਤ ਰਹਿੰਦੇ ਨੇ ਹਨਾ, ਆਪਦੀ ਰੋਟੀ ਪਾਣੀ ਆਪੇ ਪਕਾਉਣਾ ਖਾਣਾ। ਇੱਕ ਗੱਲ ਕਲੀਅਰ ਹੈਗੀ ਆ, ਚਲੋ ਸਮਾਜਿਕ ਰਿਸ਼ਤੇ ਹੁੰਦੇ ਨੇ, ਪਰ ਆਪਾਂ ਨੂੰ ਕੁਝ ਚੀਜ਼ਾਂ ਤੱਕ ਆ ਜਿਹੜਾ ਨਿਰਵਾਹ ਕਰਨਾ ਪੈਣਾ। ਜੇ ਬਲਤੇਜ ਸਿੰਘ ਨੇ ਵੀ ਆਪਣੀ ਜਿਹੜੀ ਜ਼ਿੰਦਗੀ ਆ ਉਹ ਬੱਚਿਆਂ ਦੇ ਲਈ ਲਾਈ ਹੈ, ਇਹਦੇ ਭਰਾ ਦੇ ਤਿੰਨ ਬੱਚੇ ਸੀਗੇ, ਉਸ ਤੋਂ ਬਾਅਦ ਇਹਦੀ ਵੀ ਇੱਕ ਗੁੜੀਆ ਸੀ, ਚਾਰ ਬੱਚੇ ਸੀ, ਉਹਨਾਂ ਦਾ ਪਾਲਣ ਪੋਸ਼ਣ ਕੀਤਾ, ਪੜ੍ਹਾਈ ਲਿਖਾਈ ਬਾਹਰ ਅੰਦਰ ਜਿੱਥੋਂ ਤੱਕ ਕੋਸ਼ਿਸ਼ ਕੀਤੀ ਉਹਨਾਂ ਨੂੰ ਭੇਜਿਆ। ਪਰ ਜਦੋਂ ਇਹ ਕਹਿ ਸਕਦੇ ਹਾਂ ਵੀ ਸੁੱਖ ਲੈਣ ਦਾ ਟਾਈਮ ਸੀ, ਉਸ ਤੋਂ ਬਾਅਦ ਇੱਕ ਵੱਡਾ ਡਿਸਪਿਊਟ ਹੋ ਗਿਆ ਪਰਿਵਾਰ ਦੇ ਵਿੱਚ ਹਨਾ, ਅ, ਮਸਲੇ ਬਣ ਗਏ। ਉਸ ਤੋਂ ਬਾਅਦ ਇਹਨਾਂ ਤੇ ਜਿਹੜੇ ਇਲਜ਼ਾਮ ਬਲੇਮ ਜਿਹੜੇ ਅ, ਲੱਗਣੇ ਸ਼ੁਰੂ ਹੋ ਗਏ। ਇਹ ਇਹ ਗੱਲ ਵੀ ਹੈਗੀ ਆ। ਬਲਤੇਜ ਜੀ, ਇੱਕ ਗੱਲ ਇਹ ਵੀ ਪੁੱਛਾਂ ਮੈਂ ਤੁਹਾਨੂੰ ਵੀ ਕੀ ਅੱਜ ਤਾਂ ਇਹ ਬਲੇਮ ਲਾ ਦਿੱਤੇ, ਜਦੋਂ ਬੱਚਿਆਂ ਦਾ ਪਾਲਣ ਪੋਸ਼ਣ ਸੀ ਜਾਂ ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਸੀ, ਉਦੋਂ ਕਦੇ ਕਿਸੇ ਨੇ ਇਹ ਗੱਲ
ਹਾਂ ਸਰ, ਹਾਂ, ਆ ਤੁਸੀਂ ਬਹੁਤ ਵਧੀਆ ਮੈਨੂੰ ਸਵਾਲ ਕੀਤਾ। ਜਦ ਤਾਂ ਸਰ ਕੰਮ ਦਾ ਟਾਈਮ ਸੀ, ਬੱਚੇ ਪੜ੍ਹਾਉਣੇ ਸੀ, ਲਿਖਾਉਣੇ ਸੀ, ਬਾਹਰ ਭੇਜਣੇ ਸੀ, ਉਦੋਂ ਤਾਂ ਮੈਂ ਬਹੁਤ ਚੰਗਾ ਸੀ। ਤੇ ਜਦੋਂ ਮੈਂ ਬੱਚੇ ਸੈੱਟ ਕਰਤੇ, ਕੁੜੀ ਦਾ ਵਿਆਹ ਕਰਤਾ ਤੇ ਮੁੰਡਾ ਬਾਹਰ ਭੇਜਤਾ, ਜਦੋਂ ਪੈਸੇ ਕਮਾਉਣ ਲੱਗ ਗਏ ਤੇ ਮੈਂ ਜੀ ਮਾੜਾ ਹੋ ਗਿਆ। ਜਦੋਂ ਤਾਂ ਮੈਂ ਚਾਲੀ ਪੰਤਾਲੀ ਸਾਲ ਦਾ ਹੋ ਗਿਆ, ਉਦੋਂ ਤਾਂ ਮੈਂ ਮਾੜਾ। ਜਦੋਂ ਮੈਂ ਜਵਾਨੀ ਦੇ ਵਿੱਚ ਸੀਗਾ, ਵੀਹ ਬਾਈ ਸਾਲ ਦਾ ਸੀ, ਉਦੋਂ ਮੈਂ ਬਹੁਤ ਚੰਗਾ ਸੀ।
ਹੁਣ ਤੁਸੀਂ ਖੇਤੀਬਾੜੀ ਕਰਦੇ ਹੋ?
ਹਾਂਜੀ, ਖੇਤੀਬਾੜੀ ਕਰਦੇ ਹਾਂ ਜੀ।
ਵੇਖੋ, ਅਸਲ ਦੇ ਵਿੱਚ ਇਹ ਚੀਜ਼ਾਂ ਵੀ ਦੇਖਣੀਆਂ ਚਾਹੀਦੀਆਂ। ਅੱਛਾ, ਮੈਂ ਇੱਕ ਗੱਲ ਤੁਹਾਨੂੰ ਪੁੱਛਾਂ, ਅ, ਬੱਚਿਆਂ ਦੇ ਨਾਲ ਕਦੇ ਫੋਨ ਤੇ ਗੱਲਬਾਤ ਕਦੇ ਵੀ ਨਹੀਂ ਹੋਈ?
ਨਹੀਂ ਜੀ, ਮੇਰੇ ਨਾਲ ਨਹੀਂ ਹੋਈ। ਇਸੇ ਨੇ, ਇਸੇ ਜਿਹੜੀ ਜਨਾਨੀ ਹੈ, ਇਸੇ ਨੇ ਆਖਿਆ ਵੀ ਉਹਦੇ ਨਾਲ ਕੋਈ ਗੱਲ ਨਹੀਂ ਕਰਨੀਗੀ। ਹੁਣ ਜਿਹੜੀ ਇਹ ਮੇਰੇ ਕਹਿੰਦੀ ਹੈ, ਉਹ ਜਿਹੜਾ ਗੁਰਤੇਜ ਸਿੰਘ ਹੈ, ਉਸੇ ਨਾਲ ਇਹਦੇ ਸੰਬੰਧ ਹੈ ਜੀ। ਇਹ ਮੈਨੂੰ ਕਹਿੰਦੀ ਹੈ ਨਾ, ਉਸੇ ਨਾਲ ਇਹਦੇ ਸੰਬੰਧ, ਨਜਾਇਜ਼ ਸੰਬੰਧ ਹੈ ਇਹਦੇ।
ਜਿਹੜਾ ਤੁਹਾਡਾ ਭਰਾ?
ਜਿਹੜਾ ਭਰਾ, ਹਾਂਜੀ, ਉਹਦੇ ਨਾਲ ਨਜਾਇਜ਼ ਸੰਬੰਧ ਆ। ਹੋਰ ਵੀ ਬਹੁਤ ਕੁਛ ਮੈਂ ਪਰ ਕੈਮਰੇ ਤੇ ਕਹਿਣਾ ਨਹੀਂ ਚਾਹੁੰਦਾ ਜੀ।
ਅੱਛਾ, ਕਦੇ ਬਲਤੇਜ ਸਿੰਘ ਇਹ ਅਫਸੋਸ ਜਾਂ ਇਹ ਪਛਤਾਵਾ ਹੋਇਆ ਵੀ ਮੈਂ ਪੂਰੀ ਉਮਰ ਕੱਢਤੀ, ਬੱਚੇ ਪਾਲੇ ਪੋਛੇ, ਵੀ ਕੁਝ ਵੀ ਨਹੀਂ ਮਿਲਿਆ, ਹੀ ਲੰਘੀ ਉਮਰ?
ਸਰ ਪਤਾ ਕੀ ਹੈ, ਕਿਤੇ ਕਿਤੇ ਤਾਂ ਆਉਂਦਾ ਮੈਨੂੰ ਪੁਲਿਸ ਦੇ ਵਿੱਚ ਮੈਂ ਥਾਣੇਦਾਰ ਭਰਤੀ ਹੁੰਦਾ ਸੀ।
ਅੱਛਾ ਜੀ।
ਫੌਜ ਦੀ ਨੌਕਰੀ ਮੈਂ ਜੀ, ਬਿਜਲੀ ਮਹਿਕਮਾ ਮੈਂ ਜੀ।
ਹੂੰ
ਮੇਰੇ ਕਰਮਾਂ ਦੇ ਵਿੱਚ ਕੋਈ ਫਰਕ ਸੀਗਾ ਨਹੀਂ, ਅੱਜ ਨੂੰ ਮੈਂ ਕੋਈ ਪੁਲਿਸ ਦੇ ਵਿੱਚ ਤਕੜਾ ਅਫਸਰ ਹੁੰਦਾ ਜੀ।
ਪਰ ਬੱਚਿਆਂ ਦੇ ਇਹ ਟਾਈਮ
ਬੱਚਿਆਂ ਦੀ ਖਾਤਰ ਆਪਾਂ ਸਭ ਕੁਝ ਕਰਿਆ ਸੀ। ਮੈਂ ਕਿਹਾ ਚੱਲ ਭਾਈ ਮਰ ਗਿਆ। ਅੱਛਾ, ਆਹ ਚਾਚੇ ਵਰਗੇ ਪੁੱਛ ਲਿਓ, ਮੈਂ ਗੁੱਡੀ ਦਾ ਵਿਆਹ ਕਰਿਆ, ਮੈਂ ਕਿਹਾ ਜੀ ਇਹ ਗੱਲ ਨਾ ਹੋਵੇ ਜੇ ਕੁੜੀ ਕਰੇ ਮੇਰਾ ਪਿਓ ਹੁੰਦਾ।
ਹੂੰ
ਸਾਡੀ ਗੁੰਮਟੀ ਗੁੱਡੀ ਵਿਆਹੀ ਹੈ, ਪੁੱਛ ਕੇ ਵੇਖ ਲਓ, ਕਹਿੰਦੇ ਵੀ ਜੱਟਾਂ ਨੇ ਚਾਹ ਕਰਨ ਵਾਲੀਆਂ, ਆਟਾ ਗੁੰਨਣ ਵਾਲੀ ਤੱਕ ਮੈਂ ਮਸ਼ੀਨਾਂ ਦਿੱਤੀਆਂ ਜੀ। ਉਹ ਕਿਹੜੀ ਚੀਜ਼ ਹੈ ਜਿਹੜੀ ਮੈਂ ਨਾ ਕੁੜੀ ਨੂੰ ਦਾਜ ਦੇ ਵਿੱਚ ਦਿੱਤੀ ਹੋਵੇ?
ਜੀ।
ਤੇ ਮ- ਲੋਕ ਮੰਨਦੇ ਸੀ, ਕਹਿੰਦੇ ਵੀ ਠੀਕ ਹੈ, ਵੀ ਬਹੁਤ ਵਧੀਆ ਤੂੰ ਇੱਕ ਮੈਂ ਛੋਟਾ ਜਿਹਾ ਜ਼ਿਮੀਂਦਾਰ ਹਾਂ, ਵੀ ਚੋਟੀ ਦਾ ਵਿਆਹ ਕਰਿਆ ਜੀ।
ਬਿਲਕੁਲ ਫਰਜ਼ ਨਿਭਾਏ ਆ ਆ ਬਲਤੇਜ ਸਿੰਘ ਨੇ। ਗਿਆਨੀ ਜੀ, ਕਿੱਧਰ ਜਾਣਦੇ ਹੋ ਤੁਸੀਂ ਇਹਨਾਂ ਨੂੰ? ਕਿ ਜੋ ਕੁਛ ਇਹ ਕਹਿ ਰਹੇ ਇਸੇ ਤਰੀਕੇ ਦੇ ਨਾਲ ਨਹੀਂ ਗਲਤ ਇਹ?
ਸੱਚ ਹੈ ਜੀ।
ਸੱਚ ਹੈ ਇਹ ਗੱਲ। ਇੰਨਾ ਹੀ ਧੰਦ ਪਿੱਟਿਆ, ਬੱਚੇ ਪਾਲੇ ਪੋਛੇ।
ਪਾਲੇ ਆ ਜੀ।
ਵੇਖੋ, ਇਸ ਤਰੀਕੇ ਦੇ ਨਾਲ ਬਲਤੇਜ ਸਿੰਘ ਨੇ, ਤੁਸੀਂ ਮੈਂ ਕਹੂੰਗਾ ਵੀ ਤੁਸੀਂ ਦਿਖਾ ਦਿਓ, ਇੰਨੀ ਮਿਹਨਤ ਕਰਦਾ, ਉਹਦੇ ਪੈਰਾਂ ਵੱਲ ਇਹ ਚੀਜ਼ ਗੌਰ ਦੇ ਨਾਲ ਤੱਕਿਓ। ਕਹਿੰਦਾ ਮੈਂ ਦੋ ਦਿਨਾਂ ਤੋਂ ਨਹਾਤਾ ਵੀ ਨਹੀਂ, ਪਰ ਫਿਰ ਵੀ ਮੈਂ ਕੰਮਕਾਰ ਕਰਦਾ। ਪਿੰਡ ਦੇ ਲੋਕ ਵੀ ਕਈ ਵਾਰੀ ਮੈਨੂੰ ਕਹਿ ਦਿੰਦੇ ਆ ਵੀ ਬਲਤੇਜ ਸਿੰਘ ਕਿਹਦੇ ਲਈ ਕਮਾਉਣਾ, ਕਿਹਦੇ ਲਈ ਕੀ ਕਰਦਾਗਾ, ਠੀਕ ਆ, ਤੇ ਐਵੇਂ ਕਿਉਂ ਸਾਰਾ ਦਿਨ ਭੱਜਿਆ ਫਿਰਦਾ ਰਹਿਣਾ, ਇਦੋਂ ਤਾਂ ਟਿਕ ਕੇ ਘਰੇ ਬਹਿ ਜਾ, ਆਹ ਚੀਜ਼ ਕਰ ਲਾ। ਬਲਤੇਜ ਸਿੰਘ, ਕਰਜ਼ਾ ਕਿੰਨਾ ਸੀ ਜਦੋਂ ਬੱਚੇ ਪਾਸੇ ਹੋ ਗਏ ਸੀ?
ਬਾਈ ਜੀ, ਬੱਚੇ ਜਦੋਂ ਮੈਥੋਂ ਪਾਸੇ ਹੋਏ ਆ, ਮੇਰੇ ਉਮਰ ਅਠਾਰਾਂ ਉੱਨੀ ਲੱਖ ਰੁਪਈਆ ਸੀਗਾ।
ਹੂੰ
ਅਠਾਰਾਂ ਉੱਨੀ ਲੱਖ ਦੇ ਵਿੱਚੋਂ ਇਹਨਾਂ ਨੂੰ ਫਿਰ ਜਦੋਂ ਮੇਰੇ ਨੂੰ ਅੱਡ ਹੋ ਗਏ, ਤੀਜੇ ਹਿੱਸੇ ਦੇ ਇਹਨਾਂ ਨੇ ਪੈਸੇ ਦਿੱਤੇ ਆ। ਦੋ ਹਿੱਸਿਆਂ ਦੇ ਪੈਸੇ ਲਾਏ ਮੈਂ ਜਵਾਕਾਂ ਦੇ ਸੀ ਤੇ ਮੇਰਾ ਤੇ ਬਾਪੂ ਦਾ ਹਿੱਸਾ ਇਹਨਾਂ ਨੇ ਮੈਨੂੰ ਪਾਤਾ।
ਹੂੰ
ਤੇ ਫਿਰ ਉਹ ਬਾਈ ਜੀ ਮੈਂ ਹੌਲੀ ਹੌਲੀ, ਮੈਂ ਤਾਂ ਇਹ ਵੀ ਕਹਿੰਦਾ ਸੀ ਜੇ ਮੈਂ ਕੋਈ ਉਹੋ ਜਿਹਾ ਹੁੰਦਾ ਤਾਂ ਬਾਪੂ ਨੂੰ ਕਹਿੰਦਾ ਵੀ ਕਿੱਲਾ ਜ਼ਮੀਨ ਦਾ ਬੈ ਕਰ। ਮੈਂ ਸਾਰੀ ਕਮਾਈ ਦਿਨ ਰਾਤ ਮਿਹਨਤ ਕਰਕੇ ਡੰਬਾ ਚਲਾਇਆ, ਫਿਰ ਆ ਟਰੈਕਟਰਾਂ ਨਾਲ ਗੇੜੇ ਲਾਏ ਜੀ, ਟਰਾਲੀਆਂ, ਆਪਣਾ ਕਣਕ ਝੋਨਾ, ਦਿਨ ਰਾਤ ਮਿਹਨਤ ਕਰਕੇ ਮੈਂ ਜੀ ਉਹ ਕਰਜ਼ਾ ਸਾਰਾ ਲਾ ਲਿਆ।
ਹੁਣ ਇਹਨਾਂ ਨੂੰ ਇਹ ਔਖੇ ਆ ਵੀ ਇਹ ਸੌਖਾ ਕਿਵੇਂ ਹੋ ਗਿਆ।
ਇੱਕ ਜ਼ਮੀਨ ਦੀ ਗੱਲ ਕਰਦੇ ਸੀ ਵੀ ਬਾਪੂ ਦੀ ਜ਼ਮੀਨ ਤੁਹਾਡੇ ਕੋਲੇ ਆ।
ਹਾਂਜੀ, ਬਾਪੂ ਦੀ ਜ਼ਮੀਨ ਮੇਰੇ ਕੋਲੇ, ਇਹਨਾਂ ਦੋਵੇਂ ਦਰਾਣੀਆਂ ਨਿਸ਼ਾਨੀਆਂ ਨੇ। ਇੱਕ ਤਾਂ ਬਾਪੂ ਕਦੇ ਰੋਟੀ ਮਾੜੀ ਮੋਟੀ ਉਧਰੋਂ ਖਾ ਲੈਂਦੇ, ਬਾਪੂ ਬੋਲਦਾ ਸੀ। ਇਹ ਕਹਿੰਦਾ ਬਾਪੂ ਨੂੰ ਕਹਿੰਦਾ ਵੀ ਜ਼ਮੀਨ ਆ ਜਿਹੜੀ ਸਾਨੂੰ ਦੇ ਤੂੰ।
ਹੂੰ
ਬਾ ਮੈਂ ਇਹਨੂੰ ਪੁੱਛਿਆ, ਸਾਡੀ ਇੱਥੇ ਪੰਚਾਇਤ ਹੋਈ, ਮੈਂ ਕਿਹਾ ਵੀ ਦੋ ਲੱਖ ਰੁਪਈਆ ਬੈਂਕ ਦਾ ਲਾਉਣ ਵਾਲਾ ਰਹਿੰਦਾ, ਦੋ ਲੱਖ ਰੁਪਈਆ ਤੁਸੀਂ ਲਾ ਦਿਓ, ਬਾਪੂ ਦੀ ਜ਼ਮੀਨ ਲੈ ਲਓ। ਆਖੇ ਨਹੀਂ, ਅਸੀਂ ਪੈਸੇ ਤੂੰ ਲਾ ਤੇ ਜ਼ਮੀਨ ਸਾਨੂੰ ਦੇ। ਮੈਂ ਕਿਹਾ ਵੀ ਇਹ ਗੱਲ ਨਹੀਂ ਹੋਣੀ ਪੰਚਾਇਤ ਤੋਂ, ਫਿਰ ਮੈਂ ਲਿਖਾ ਕੇ ਲਈ ਵੀ ਮੈਂ ਪੰਜਾਂ ਸਾਲਾਂ ਚ ਲਾਊਂਗਾ ਫਿਰ।
ਹੂੰ
ਬਾਪੂ ਮੇਰੇ ਨਾਲ ਹੈ ਤੇ ਉਹ ਮੈਂ ਹਜੇ ਵੀ ਕਰਜ਼ਾ ਲਾਈ ਜਾਂਦਾ, ਥੋੜ੍ਹਾ ਜਿਹਾ ਰਹਿ ਗਿਆ ਬਸ।
ਹੁਣ ਤੁਸੀਂ ਅਹ, ਤੁਸੀਂ ਦੋਨੇ ਜਾਣੇ ਕਦੋਂ ਤੋਂ ਅੱਡ ਰਹੇ ਹੋ, ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਸਾਨੂੰ ਪੰਜ ਸਾਲ ਹੋ ਗਏ ਜੀ ਅੱਡ ਹੋਏ ਨੂੰ।
ਬੇਬੇ ਜੀ ਦੀ ਮੌਤ ਪਹਿਲਾਂ ਹੋ ਗਈ ਸੀ?
ਹਾਂ, ਬੇਬੇ ਦੀ ਮੌਤ ਪਹਿਲਾਂ ਹੋ ਗਈ। ਇੱਕ ਹੋਰ ਆ ਜੀ ਗੱਲ, ਜੇ ਇਹ ਜਨਾਨੀ ਕਹਿੰਦੀ ਹੈ ਵੀ ਮੇਰੇ ਘਰ ਵਾਲੀ ਹੈ ਤੇ ਵਿਧਵਾ ਦੀ ਪੈਨਸ਼ਨ ਕਾਹਤੋਂ ਲੈਂਦੀ ਹੈ?
ਦੇਖੋ ਜੀ। ਹੂੰ ਅੱਛਾ, ਪੈਨਸਲ ਵੀ ਲੈ।
ਵਿ- ਵਿਧਵਾ ਦੀ ਪੈਨਸ਼ਨ ਵੀ ਲੈਂਦੀ ਹੈ।
ਤਸਵੀਰ ਸਾਫ਼ ਹੋ ਚੁੱਕੀ ਆ। ਸੱਚ ਆ ਜਿਹੜਾ ਆਪਾਂ ਚੀਦੇ ਪਿੰਡ ਦੇ ਵਿੱਚ ਕੱਲ੍ਹ ਇੱਕ ਮਸਲਾ ਉਠਾਇਆ ਸੀ, ਬਲਤੇਜ ਸਿੰਘ ਉਹਦੇ ਨਾਲ ਦੇ ਲੋਕ ਇੱਥੇ ਖੜੇ ਨੇ। ਬੀਬੀ ਨੇ ਇਲਜ਼ਾਮ ਲਾਏ ਸੀ ਕਿ ਬਲਤੇਜ ਸਿੰਘ ਦੇ ਨੈਸ਼ ਸਬੰਧਾਂ ਕਰਕੇ ਸਾਨੂੰ ਘਰੋਂ ਕੱਢ ਦਿੱਤਾ ਗਿਆ ਸੀ, ਪਾਸੇ ਰਹਿ ਰਹੇ। ਇਹਨਾਂ ਦੇ ਭਰਾ ਨੇ ਵੀ ਸਾਰੀ ਗੱਲ ਆ ਜਿਹੜੀ ਕੈਮਰੇ ਸਾਹਮਣੇ ਰੱਖੀ ਸੀ। ਪਰ ਜੋ ਅੱਜ ਮੈਂ ਜੋ ਇੱਥੇ ਆ ਕੇ ਘਰ ਦੇ ਹਾਲਾਤ ਵੇਖਿਆ, ਇਹ ਪਿਓ ਪੁੱਤ ਪਿਛਲੇ ਪੰਜ ਸਾਲਾਂ ਤੋਂ ਰਹਿ ਰਹੇ ਆ, ਠੀਕ ਆ। ਇਸ ਤਰੀਕੇ ਦੇ ਨਾਲ ਇਹ ਕਹਿੰਦੇ ਅਸੀਂ ਰੋਟੀ ਪਾਣੀ ਵੀ ਆਪ ਪਕਾਉਣੇ ਆ, ਉਹੋ ਜਿਹੀ ਕੋਈ ਚੀਜ਼ ਨਹੀਂ। ਜੇ ਮੈਂ ਇਹ ਮੈਨੂੰ ਘਰ ਵਾਲਾ ਮੰਨਦੀ ਆ, ਮੇਰੇ ਤੇ ਬਲੇਮ ਲਾਏ ਆ, ਪਰ ਇਹ ਜਿਉਂਦੇ ਜੀ ਮੇਰੇ ਹੁੰਦੇ ਆ, ਫਿਰ ਮੇਰੀ ਵਿਧਵਾ ਦੀ ਪੈਨਸ਼ਨ ਕਿਉਂ ਲੈ ਰਹੀ ਆ? ਬਹੁਤ ਸਾਰੇ ਜਿਹੜੇ ਰਾਜ਼ ਸੀ ਉਹ ਤੁਹਾਡੇ ਖੁੱਲ੍ਹ ਕੇ ਇਹ ਸਾਹਮਣੇ ਆਏ ਆ। ਅਸਲ ਦੇ ਵਿੱਚ ਜਿਹੜਾ ਨਰੇਗਾ ਦਾ ਮੁੱਦਾ ਸੀ ਉਹ ਕੁਛ ਹੋਰ ਪਾਸੇ ਦਾ ਸੀਗਾ, ਪਰ ਵਿੱਚ ਇਸ ਤਰੀਕੇ ਦਾ ਮਸਲਾ ਆਉਣ ਕਰਕੇ ਸਾਨੂੰ ਪੁੱਛਣਾ ਵੀ ਸਾਡਾ ਫਰਜ਼ ਸੀ। ਪਰ ਬਾਈ ਨੇ ਆਪ ਵੀ ਸਪੈਸ਼ਲ ਮੈਨੂੰ ਦਸ ਬਾਰਾਂ ਫੋਨ ਲਾਏ ਵੀ ਮੇਰਾ ਪੱਖ ਲੈ ਕੇ ਜਾਓ, ਮੈਂ ਗੱਲ ਕਲੀਅਰ ਕਰਨੀ ਚਾਹੁੰਦਾ। ਤੇ ਇਹ ਤਸਵੀਰ ਸੀ। ਬਲਤੇਜ ਸਿੰਘ, ਹੋਰ ਕੁਛ ਕਹਿਣਾਗਾ?
ਨਹੀਂ, ਬਸ ਇਹੀ ਨਾ ਜੀ ਇਹਦਾ ਕਾਰਡ ਆ ਕੋਈ ਨਰੇਗਾ ਦੇ ਵਿੱਚ, ਨਾ ਕੋਈ ਹੋਰ ਗੱਲ ਨਾ ਬਾਤ, ਐਵੇਂ ਧੱਕੇ ਨਾ ਹੁੰਦੇ ਉਹ ਕੁੜੀਆਂ ਆ ਕੇ ਬੁੜੀਆਂ ਲੈ ਕੇ ਗਈਆਂ ਇਹਨੂੰ ਤੇ ਵੀ ਆਹ ਕੁਛ ਬੋਲ, ਉਹਨੂੰ ਬਦਨਾਮ ਕਰ, ਪੰਚਾਇਤ ਨੂੰ ਵੀ ਜਾਣ ਕੇ ਬਦਨਾਮ ਕਰਦੇ ਆ। ਸਾਡੇ ਵਧੀਆ ਕੰਮ ਚੱਲਦਾ ਜੀ, ਸਾਡੇ ਅ, ਨੇੜੇ ਤੋਂ ਉੱਥੋਂ ਅੰਮ੍ਰਿਤਪਾਲ ਸਿੰਘ ਸੁਖਨਾ ਦਾ ਐਮ ਐਲ ਏ ਆ, ਸਾਨੂੰ ਵਧੀਆ ਗਰੰਟਾਂ ਦਿੰਦੇ ਆ। ਭਗਵੰਤ ਮਾਨ ਦੀ ਸਰਕਾਰ ਬਹੁਤ ਵਧੀਆ, ਸਾਡੇ ਬਹੁਤ ਵਧੀਆ ਕੰਮ ਹੋਈ ਜਾਂਦੇ ਆ ਜੀ। ਇਹ ਤਾਂ ਆਮ ਜਿਹੜੀਆਂ ਪਾਰਟੀਆਂ ਜਾਣ ਕੇ ਬਸ ਦੂਸ਼ਣਬਾਜ਼ੀ ਲਾਈ ਜਾਂਦੀਆਂ ਸਾਨੂੰ ਬਹੁਤ।
ਯਾਨੀ ਇਹ ਕੱਲ ਨਰੇਗਾ ਜਾ ਕੇ ਬੋਲੇ ਨੇ ਕਾਰਡ ਕੂੜ ਕੰਮ ਨਹੀਂ ਕਰਦੇ ਕੋਈ ਨਰੇਗਾ।
ਇਹਦਾ ਕੋਈ ਕਾਰਡ ਕੂੜ ਨਹੀਂ ਜੀ, ਵੈਸੇ ਹੀ ਬਸ ਇਹਨੂੰ ਘਰੋਂ ਆ ਕੇ ਲੈ ਗਈਆਂ ਵੀ ਤੂੰ ਇਲਜ਼ਾਮ ਲਾ ਤੋ ਤੇਰੇ ਨੂੰ ਅੱਡ ਆ ਉਹ।
ਵੈਸੇ ਇਹ ਚੀਜ਼ ਸੋਚਣੀ ਚਾਹੀਦੀ ਹੈ, ਜੇ ਨਰੇਗਾ ਵਾਲੇ ਆਪਾਂ ਕਿਸੇ ਜੇ ਰਿਪੋਰਟ ਵੀ ਕਿਸੇ ਨੂੰ ਦਿੰਦੇ ਆ, ਉਹਦੀ ਗੱਲ ਕਲੀਅਰ ਜਾਂ ਸੱਚ ਦੱਸਿਆ ਕਰੋ, ਕਿਉਂਕਿ ਕੱਲ੍ਹ ਨਰੇਗਾ ਦਾ ਮਸਲਾ ਸੀ, ਜਦੋਂ ਇਹ ਗੱਲ ਖੁੱਲ੍ਹ ਕੇ ਆਈ ਸਾਨੂੰ ਸਾਨੂੰ ਵੀ ਇਹ ਚੀਜ਼ ਹੋਈ ਵੀ ਆਖਰਕਾਰ ਇੱਕ ਸੌ ਚਾਲੀ ਮਜ਼ਦੂਰਾਂ ਦਾ ਜਿਹੜਾ ਕੰਮ ਆ ਉਹ ਬਿਲਕੁਲ ਖਤਮ ਹੋਣ ਦੇ ਕਿਨਾਰੇ ਆ, ਸ਼ਾਇਦ ਇਕੱਲੇ ਬਲਤੇਜ ਸਿੰਘ ਕਰਕੇ। ਪਰ ਜਦੋਂ ਇੱਥੇ ਆ ਕੇ ਦੇਖਿਆ ਤਾਂ ਤਸਵੀਰ ਆ ਜਿਹੜੀ ਉਹ ਤੁਹਾਡੇ ਸਾਹਮਣੇ ਆ, ਤੇ ਸੱਚ ਦਾ ਸੱਚ ਤੇ ਝੂਠ ਦਾ ਝੂਠ ਆ ਜਿਹੜਾ ਉਹ ਤੁਹਾਡੇ ਸਾਹਮਣੇ ਕਲੀਅਰ ਕੀਤਾ। ਜੁੜੇ ਰਹੋ Maluka TV ਨਾਲ। ਧੰਨਵਾਦ ਜੀ।